ਕਹਿੰਦਾ ਹੁਣ ਜਦੋਂ ਯਾਰਾਂ ਮਿੱਤਰਾਂ ਕੋਲੇ ਬੈਠਿਆ ਕਰਾਂ ਭਰਾਵਾ, ਉਹ ਵੀ ਗੱਲਾਂ ਗੱਲਾਂ 'ਚ ਕਹਿੰਦਾ ਗੱਲ ਕਰ ਜਾ ਕਰਨ, ਯਾਰ ਭਾਬੀ ਰੀਲਾਂ ਬਾਹਲੀਆਂ ਘੈਂਟ ਪਾਉਂਦੀ ਆ, ਕੋਈ ਟੀਚਰ ਕਰ ਜਾ ਕਰੇ, ਕੋਈ ਮਖੌਲ ਕਰ ਜਾ ਕਰੇ। ਕਹਿੰਦਾ ਹੌਲੀ ਹੌਲੀ ਕੀ ਹੋਇਆ ਵੀ ਸਾਰੇ ਰਿਸ਼ਤੇਦਾਰਾਂ 'ਚ ਵੀ ਗੱਲ ਉੱਡ ਗਈ।
ਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ social media ਦਾ ਜ਼ਮਾਨਾ ਚੱਲ ਰਿਹਾ ਹੈ, ਪਰ ਦੋਸਤੋ ਬਹੁਤ ਗੱਲਾਂ ਦਾ ਧਿਆਨ ਵੀ ਰੱਖਣਾ ਪੈਂਦਾ ਹੈ। ਜਿਵੇਂ ਦੋਸਤੋ ਆਪਾਂ ਜਾਣਦੇ ਹਾਂ ਕਿ ਪਹਿਲਾਂ ਵੱਡੇ ਸ਼ਹਿਰਾਂ ਦੀਆਂ ਕੁੜੀਆਂ social media ਤੇ ਰੀਲਾਂ ਵਗੈਰਾ, ਵੀਡੀਓ ਵਗੈਰਾ ਪਾਉਂਦੀਆਂ ਸੀ। ਹੁਣ ਦੋਸਤੋ ਆਪਣੇ ਪਿੰਡਾਂ ਦੀਆਂ ਕੁੜੀਆਂ ਵੀ social media ਤੇ ਰੀਲਾਂ ਵੀਡੀਓ ਪਾਉਣ ਲੱਗ ਗਈਆਂ ਨੇ। ਕਿਵੇਂ ਦੋਸਤੋ ਕੁੜੀ ਨੇ ਰੀਲਾਂ ਦੇ ਚੱਕਰ ਦੇ ਵਿੱਚ ਆਪਣਾ ਘਰ-ਬਾਰ ਸਾਰਾ ਕੁਝ ਬਰਬਾਦ ਕਰ ਦਿੱਤਾ ਅਤੇ ਬੱਚਾ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਅਤੇ ਉਸ ਲੜਕੀ ਦੀਆਂ ਰੀਲਾਂ ਉਸਦੇ ਘਰ ਵਾਲੇ ਨੂੰ ਪੱਚੀ ਲੱਖ ਦੇ ਵਿੱਚ ਪਈਆਂ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹਾਂਜੀ, ਸਤਿ ਸ਼੍ਰੀ ਅਕਾਲ ਭਰਾਵੋ। ਡੇਢ ਸਾਲ ਬਾਅਦ ਨਵੇਂ ਵਿਆਹੇ ਜੋੜੇ ਦਾ ਤਲਾਕ ਹੋ ਜਾਂਦਾ ਬਈ। ਤਲਾਕ ਕਿਹੜੀ ਗੱਲ ਤੋਂ ਹੁੰਦਾ, ਉਹਦੇ ਪਿੱਛੇ ਕਾਰਨ ਕੀ ਹੁੰਦਾ, ਤੁਸੀਂ ਇਹ ਗੱਲ ਸੁਣ ਕੇ ਜਮਾ ਹੈਰਾਨ ਹੋ ਜਾਓਗੇ। ਤੁਹਾਡੇ ਪੈਰਾਂ ਥੱਲੇ ਜ਼ਮੀਨ ਖਿਸਕ ਜੂਗੀ, ਤੁਸੀਂ ਜਮਾ ਹੈਰਾਨ ਹੋ ਜਾਓਗੇ ਯਾਰ ਵੀ ਆਹ ਗੱਲ ਨੇ ਬੰਦੇ ਦਾ ਘਰ ਪੱਟਤਾ। ਇਹ ਸਟੋਰੀ ਮੁੰਡਾ ਆਪਣੇ ਨਾਲ ਹੀ ਪੜ੍ਹਦਾ ਰਿਹਾ, ਉਸ ਆਪਣੇ ਯਾਰ ਮਿੱਤਰ ਦੀ ਸਟੋਰੀ ਆ ਇਹ। ਉਹ ਕਹਿੰਦਾ ਯਾਰ ਤੂੰ ਸਟੋਰੀ ਪਾਈ ਜ਼ਰੂਰ, ਵੀ ਖੌਰੇ ਮੇਰੀ ਗੱਲ ਸੁਣ ਕੇ ਕਿਸੇ ਨੂੰ ਅਕਲ ਆ ਜੇ। ਕੀ ਹੁੰਦਾ ਜੀ, ਨਵਾਂ ਨਵਾਂ ਕਹਿੰਦਾ ਵਿਆਹ ਹੋਇਆ ਹੁੰਦਾ ਤੇ ਡੇਢ ਕੁ ਮਹੀਨੇ ਬਾਅਦ ਕਹਿੰਦਾ ਮੇਰੇ ਰਿਸ਼ਤੇ ਸਹੁਰਿਆਂ ਦੀ ਰਿਸ਼ਤੇਦਾਰੀ ਚੋਂ ਕਿਸੇ ਦਾ ਵਿਆਹ ਆ ਜਾਂਦਾ। ਕਹਿੰਦਾ ਮੈਂ ਤੇ ਮੇਰੀ ਘਰ ਵਾਲੀ ਬੜੇ ਖੁਸ਼ੀ-ਖੁਸ਼ੀ ਅਸੀਂ ਉਸ ਵਿਆਹ ਤੇ ਜਾਂਦੇ ਆ। ਕਹਿੰਦਾ ਰਾਤ ਨੂੰ ਜਾਗੋ ਦਾ ਪ੍ਰੋਗਰਾਮ ਹੁੰਦਾ ਤੇ ਕਹਿੰਦਾ ਜਿਹੜੀ ਮੇਰੀ ਘਰ ਵਾਲੀ ਆ ਉਹਦੀ ਭੂਆ ਦੀਆਂ ਕੁੜੀਆਂ ਪਹਿਲਾਂ ਰੀਲਾਂ ਰੂਲਾਂ ਪਾਉਣ ਦੀਆਂ ਸ਼ੌਕੀਨ ਸੀ, ਉਹ ਰੀਲਾਂ ਰੂਲਾਂ ਬਹੁਤ ਪਾਉਂਦੀਆਂ ਸੀ ਕਹਿੰਦਾ ਇੰਸਟਾ ਵਗੈਰਾ ਤੇ। ਕਹਿੰਦਾ ਉਹਨਾਂ ਨੇ ਕੀ ਕਰਿਆ, ਉਹਨਾਂ ਵੱਲ ਦੇਖ ਕੇ ਕਹਿੰਦਾ ਮੇਰੀ ਘਰ ਵਾਲੀ ਨੇ ਇੱਕ ਰੀਲ ਬਣਾ ਲਈ ਤੇ ਰੀਲ ਬਣਾ ਕੇ ਕਹਿੰਦਾ ਉਹਨੇ ਆਪਦੇ ਇੰਸਟਾ ਅਕਾਊਂਟ ਤੇ ਪਾ ਲਈ। ਕਹਿੰਦਾ ਜੀ ਰਾਤ ਨੂੰ ਰੀਲ ਪਾਈ ਤੇ ਉਹ ਦਿਨੇ ਸਵੇਰ ਤੱਕ ਮਿਲੀਅਨ ਟੱਪ ਚੁੱਕੀ ਸੀ। ਕਹਿੰਦਾ ਵੀ ਲੋਕਾਂ ਨੇ ਬਹੁਤ ਦੇਖੀ। ਕਹਿੰਦਾ ਉਸ ਤੋਂ ਬਾਅਦ ਜਦੋਂ ਸਵੇਰੇ ਉਹਨੇ ਰੀਲ ਦੇਖੀ, ਵਾਇਰਲ ਬਹੁਤ ਹੋ ਗਈ। ਕਹਿੰਦਾ ਨਾਲ ਦੀ ਭੂਆ ਦੇ ਕੁੜੀਆਂ ਸੀ, ਉਹ ਕਹਿੰਦੀ ਲੈ ਤੇਰੀ ਰੀਲ ਬਹੁਤ ਚੱਲ ਗਈ, ਤੇਰੀ ਰੀਲ ਬਹੁਤ ਚੱਲ ਗਈ, ਤੂੰ ਰੀਲ ਪਾਇਆ ਕਰ, ਜੇ ਕਰ ਉਹ ਕਰ। ਕਹਿੰਦਾ ਚਲੋ ਜੀ ਵਿਆਹ 'ਚ ਵੀ ਉਹਨੇ ਇੱਕ ਦੋ ਹੋਰ ਰੀਲਾਂ ਬਣਾਈਆਂ, ਉਹ ਵੀ ਪਾਈਆਂ, ਚਲੋ ਕੋਈ ਗੱਲ ਨਹੀਂ ਸੀ। ਕਹਿੰਦਾ ਕਹਿੰਦਾ ਉਸ ਤੋਂ ਬਾਅਦ ਅਸੀਂ ਦੋ ਤਿੰਨ ਦਿਨਾਂ ਬਾਅਦ ਵਿਆਹ ਤੋਂ ਘਰ ਆ ਜਾਂਦੇ ਹਾਂ। ਘਰ ਆ ਕੇ ਕਹਿੰਦਾ ਦੋ ਕੁ ਦਿਨ ਤਾਂ ਉਹਨੇ ਕੋਈ ਰੀਲ ਰੂਲ ਕਹਿੰਦਾ ਕੁਛ ਨਹੀਂ ਬਣਾਇਆ, ਵਧੀਆ ਰਹੀ। ਕਹਿੰਦਾ ਦੋ ਤਿੰਨ ਦਿਨਾਂ ਬਾਅਦ ਉਹਨੇ ਇੱਕ ਅੱਧੀ ਰੀਲ ਫੇਰ ਬਣਾਤੀ, ਫੇਰ ਇੰਸਟਾ ਤੇ ਪਾਤੀ। ਕਹਿੰਦਾ ਚਲ ਮੈਂ ਵੀ ਕੁਛ ਨਹੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਯਾਰ, ਵੀ ਦੋ ਚਾਰ ਰੀਲਾਂ ਦਾ ਕੀ ਹੁੰਦਾ ਹਨਾ। ਕਹਿੰਦਾ ਹੌਲੀ ਹੌਲੀ ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ ਉਹਨੇ ਕੰਮ ਡੇਲੀ ਸ਼ੁਰੂ ਕਰਤਾ ਵੀ ਵਿਹੜੇ 'ਚ ਤੁਰੀ ਫਿਰਦੀ ਦੀ ਰੀਲ ਬਣਾ ਲਈ, ਕਦੇ ਇਧਰੋਂ ਬਣਾ ਲਈ, ਕਦੇ ਰੂਮ 'ਚ ਨੱਚ ਕੇ ਰੀਲ ਬਣਾ ਲਈ। ਕਹਿੰਦਾ ਕਹਿੰਦਾ ਹੌਲੀ ਹੌਲੀ ਉਹ ਮੈਨੂੰ ਕਹਿਣ ਲੱਗੀ ਮੇਰੇ ਨਾਲ ਰੀਲਾਂ ਬਣਾਇਆ ਕਰ।
ਕਹਿੰਦਾ ਹੁਣ ਭਰਾਵਾ ਤੈਨੂੰ ਪਤਾ ਕੀ, ਕਹਿੰਦਾ ਮੇਰੇ ਮਾਂ ਪਿਓ ਨੇ ਅੰਮ੍ਰਿਤ ਛਕਿਆ ਹੋਇਆ, ਵੀਹ ਬਾਈ ਕਿੱਲੇ ਸਾਡੇ ਕੋਲੇ ਜ਼ਮੀਨ ਆ, ਕਹਿੰਦਾ ਪਿੰਡ 'ਚ ਵਧੀਆ ਯਾਰ ਬਹਿਣੀ ਉੱਠਣੀ ਬਣੀ ਆ, ਵਧੀਆ ਇੱਜ਼ਤ ਬਣੀ ਆ। ਕਹਿੰਦਾ ਯਾਰ ਮੈਨੂੰ ਇਹ ਗੱਲ ਭੈੜੀ ਲੱਗਿਆ ਕਰੇ ਵੀ ਯਾਰ ਇਹ ਕਿਹੜੀ ਗੱਲ ਆ ਵੀ ਕਹਿੰਦੀ ਮੇਰੇ ਨਾਲ ਰੀਲਾਂ ਬਣਾਇਆ ਕਰ, ਰੀਲਾਂ ਬਣਾਇਆ ਕਰ। ਕਹਿੰਦਾ ਮੈਂ ਉਹਨੂੰ ਕਿਹਾ ਵੀ ਗੱਲ ਸੁਣ ਲੈ ਮੇਰੀ, ਵੀ ਹਜੇ ਤੱਕ ਤਾਂ ਮੇਰੇ ਮਾਂ ਪਿਓ ਨੂੰ ਕੁਝ ਪਤਾ ਨਹੀਂਗਾ, ਕੱਲ ਨੂੰ ਮੇਰੇ ਮਾਂ ਪਿਓ ਨੂੰ ਕੁਝ ਪਤਾ ਲੱਗ ਗਿਆ ਤੇ ਗੱਲ ਬਾਹਲੀ ਵੱਧ ਜੂਗੀ, ਤੂੰ ਇਸ ਕੰਮ ਤੋਂ ਟਲ ਜਾ, ਵੀ ਨਾ ਤਾਂ ਮੈਂ ਰੀਲਾਂ ਤੇਰੇ ਨਾਲ ਬਣਾਉਣਾ ਤੇ ਨਾ ਮੈਂ ਤੈਨੂੰ ਪਾਉਣ ਦੇਣਾ, ਵੀ ਹਟ ਜਾ ਇਹਨਾਂ ਗੱਲਾਂ ਤੋਂ। ਕਹਿੰਦਾ ਚਲੋ ਜੀ ਦਸ ਦਿਨ ਟਿਕ ਗਈ, ਜਦੋਂ ਮੈਂ ਸਮਝਾਇਆ ਦਸ ਦਿਨ ਦਾ ਟਿਕ ਗਈ, ਚੱਲ ਮੈਨੂੰ ਵੀ ਹੋ ਗਿਆ ਚੱਲ ਵੀ ਯਾਰ ਛੱਡ ਗਈ ਖਹਿੜਾ। ਕਹਿੰਦਾ ਦਸ ਦਿਨਾਂ ਬਾਅਦ ਇਹਨੇ ਫਿਰ ਰੀਲ ਪਾਤੀ। ਕਹਿੰਦਾ ਜਦੋਂ ਮੈਂ ਆਸੇ-ਪਾਸੇ ਕਿਤੇ ਜਾਇਆ ਕਰਾਂ, ਜਿਵੇਂ ਮੰਨ ਲਾ ਸ਼ਹਿਰ ਚਲਾ ਗਿਆ ਜਾਂ ਖੇਤ ਕਿਸੇ ਕੰਮ ਮਤਲਬ ਕਹਿੰਦਾ ਖੇਤ ਤਾਂ ਆਉਣਾ ਜਾਣਾ ਬੰਦੇ ਨੂੰ ਪੈਂਦਾ ਹੀ ਆ ਹਨਾ, ਜਾਂ ਜੇ ਪੱਠੇ ਲੈਣ ਜਾ ਵੜਿਆ ਸੀਰੀ ਨਾਲ ਜਾਂ ਹੋਰ ਮੰਨ ਲਾ ਕੰਮ ਸੌ ਹੁੰਦੇ ਆ ਘਰਾਂ ਦੇ। ਕਹਿੰਦਾ ਇਹਨੇ ਪਿੱਛੋਂ ਰੀਲ ਬਣਾ ਕੇ ਪਾਉਣੀ ਸ਼ੁਰੂ ਕਰਤੀਆਂ। ਕਹਿੰਦਾ ਦੋ ਚਾਰ ਮਹੀਨੇ ਦੇ ਵਿੱਚ ਵਿੱਚ ਜਿਹੜੇ ਪਿੰਡ 'ਚ ਮੁੰਡੇ ਸੀ ਯਾਰ ਮਿੱਤਰ, ਉਹ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹਦੀ ਘਰ ਵਾਲੀ ਰੀਲਾਂ ਪਾਉਂਦੀ ਆ। ਕਹਿੰਦਾ ਹੁਣ ਜਦੋਂ ਯਾਰਾਂ ਮਿੱਤਰਾਂ ਕੋਲੇ ਬੈਠਿਆ ਕਰਾਂ ਭਰਾਵਾ, ਉਹ ਵੀ ਗੱਲਾਂ ਗੱਲਾਂ 'ਚ ਕਹਿੰਦਾ ਗੱਲ ਕਰ ਜਾ ਕਰਨ, ਯਾਰ ਭਾਬੀ ਰੀਲਾਂ ਬਾਹਲੀਆਂ ਘੈਂਟ ਪਾਉਂਦੀ ਆ, ਕੋਈ ਟੀਚਰ ਕਰ ਜਾ ਕਰੇ, ਕੋਈ ਮਖੌਲ ਕਰ ਜਾ ਕਰੇ। ਕਹਿੰਦਾ ਹੌਲੀ ਹੌਲੀ ਕੀ ਹੋਇਆ ਵੀ ਸਾਰੇ ਰਿਸ਼ਤੇਦਾਰਾਂ 'ਚ ਵੀ ਗੱਲ ਉੱਡ ਗਈ, ਰਿਸ਼ਤੇਦਾਰਾਂ ਦੇ ਮੁੰਡੇ ਵੀ ਕਹਿੰਦਾ ਟੀਚਰਾਂ ਮਖੌਲ ਕਰਨ ਲੱਗ ਗਏ। ਕਹਿੰਦਾ ਫਿਰ ਮੈਂ ਫਿਰ ਕਲਾਸ ਲਾਈ ਇੱਕ ਦਿਨ, ਤੇ ਇੱਕ ਅੱਧੀ ਕਹਿੰਦਾ ਮੈਂ ਖੁੱਤੀ 'ਚ ਧਰ ਵੀ ਦਿੱਤੀ, ਧੌਣ 'ਚ ਧਰ ਵੀ ਦਿੱਤੀ ਇੱਕ ਅੱਧੀ ਉਹਦੀ ਮੈਂ ਵੀ ਟਲ ਜਾ। ਕਹਿੰਦਾ ਬਾਬਾ ਜਦੋਂ ਮੈਂ ਧੌਣ 'ਚ ਧਰੀ ਤੇ ਬਾਬਾ ਕਹਿੰਦਾ ਉਹ ਵੀ ਅੱਗੋਂ ਬੋਲਣ ਲੱਗ ਗਈ ਤੇ ਮੇਰੇ ਮਾਂ ਪਿਓ ਨੂੰ ਵੀ ਕਹਿੰਦਾ ਘਰੇ ਪਤਾ ਲੱਗ ਗਿਆ ਵੀ ਇਹ ਲੜੀ ਜਾਂਦੇ ਆ। ਕਹਿੰਦਾ ਮੇਰੇ ਬਾਪੂ ਨੇ ਪੁੱਛਿਆ ਵੀ ਕੀ ਗੱਲ ਹੋਈ, ਕਹਿੰਦਾ ਫਿਰ ਦੱਸਣੇ ਤਾਂ ਪੈਣੇ ਸੀਗਾ। ਕਹਿੰਦਾ ਮੈਂ ਦੱਸਿਆ ਵੀ ਇਹ ਇਸ ਤਰ੍ਹਾਂ ਰੀਲਾਂ ਬਣਾ ਬਣਾ ਕੇ ਪਾਉਂਦੀ ਆ ਤੇ ਸਾਰੇ ਲੋਕ ਵੇਖਦੇ ਆ ਵੀ ਮਾੜਾ ਕਮੈਂਟ ਕਰਦਾ, ਕੋਈ ਚੰਗਾ ਕਮੈਂਟ ਕਰਦਾ, ਮੈਂ ਯਾਰਾਂ ਮਿੱਤਰਾਂ 'ਚ ਬਹਿਣਾ, ਮੈਨੂੰ ਉੱਥੇ ਵੀ ਯਾਰ ਮਿੱਤਰ ਟੀਚਰਾਂ ਕਰਦੇ ਆ। ਕਹਿੰਦਾ ਚਲੋ ਜੀ ਬਾਪੂ ਨੇ ਵੀ ਸਮਝਾਇਆ, ਬੇਬੇ ਨੇ ਵੀ ਸਮਝਾਇਆ, ਕਹਿੰਦੀ ਚੱਲ ਹੁਣ ਨਹੀਂ ਪਾਉਂਦੀ ਜੀ। ਕਹਿੰਦਾ ਚਲੋ ਮਹੀਨਾ ਦੋ ਮਹੀਨੇ ਵਧੀਆ ਟਿਕੀ ਰਹੀ। ਕਹਿੰਦਾ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਆਇਆ, ਪਤਾ ਨਹੀਂ ਕੀ ਕਹਿੰਦਾ ਕੀੜਾ ਉੱਠਿਆ। ਕਹਿੰਦਾ ਮੈਂ ਤਿੰਨ ਦਿਨਾਂ ਲਈ ਕਿਸੇ ਯਾਰ ਬੇਲੀ ਨਾਲ ਕਿਤੇ ਗਿਆ ਹੋਇਆ ਸੀ ਬਾਹਰ। ਕਹਿੰਦਾ ਪਿੱਛੋਂ ਇਹਨੇ ਦੋ ਤਿੰਨ ਰੀਲਾਂ ਬਣਾ ਕੇ ਫੇਰ ਪਾਤੀਆਂ। ਕਹਿੰਦਾ ਚਲੋ, ਕਹਿੰਦਾ ਰੀਲਾਂ ਪਾਤੀਆਂ ਤੇ ਮੈਨੂੰ ਇਹਨੇ ਕਹਿੰਦਾ ਆਪਦੀ ਆਈਡੀ ਚੋਂ ਬਲੌਕ ਕਰਤਾ ਵੀ ਹਾਂ ਇਹ ਮੇਰੀ ਰੀਲਾਂ ਨਾ ਦੇਖ ਸਕੇ। ਕਹਿੰਦਾ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਮੈਨੂੰ ਇਹਨੇ ਬਲੌਕ ਕਰਤਾ ਜਾਂ ਕਿਵੇਂ ਕਰਤਾ। ਕਹਿੰਦਾ ਚਲੋ ਜੀ ਮੈਂ ਉੱਧਰੋਂ ਦੋ ਤਿੰਨ ਦਿਨਾਂ ਬਾਅਦ ਆਉਣਾ ਤੇ ਐਂ ਕਰਦੇ ਕਰਦੇ ਮਹੀਨਾ ਫਿਰ ਟੱਪ ਜਾਂਦਾ ਤੇ ਮੈਂ ਫੇਰ ਪਿੰਡ 'ਚ ਯਾਰਾਂ ਬੇਲੀਆਂ ਕੋਲੇ ਖੜਦਾ, ਫੇਰ ਕਹਿੰਦਾ ਟੀਚਰਾਂ ਮਖੌਲ ਕਰਦੇ ਆ ਯਾਰ, ਤੇ ਮੈਨੂੰ ਕਹਿੰਦਾ ਵਿਖਾਉਂਦੇ ਆ, ਦਿਖਾ ਦੇਖ ਰੀਲ ਪਾਈ ਉਹ ਕਿੱਡੀ ਘੈਂਟ ਲੱਗਦੀ ਹੈ ਜੇ ਉਹ, ਕਹਿੰਦਾ ਤੂੰ ਵੀ ਨਾਲ ਬਣਾਇਆ ਕਰ ਵੀ ਜਿਵੇਂ ਯਾਰ ਮਿੱਤਰ ਕਹਿੰਦਾ ਕਰਦੇ ਹੁੰਦੇ ਆ। ਕਹਿੰਦਾ ਮੈਂ ਬੜੇ ਗੁੱਸੇ 'ਚ ਘਰੇ ਆਇਆ ਤੇ ਮੈਂ ਘਰੇ ਆ ਕੇ ਆਪਦੇ ਮਾਂ ਪਿਓ ਕੋਲੇ ਗੱਲ ਕੀਤੀ ਵੀ ਇਹ ਰੀਲਾਂ ਫਿਰ ਪਾਉਂਦੀ ਹਟਦੀ ਨਹੀਂ। ਕਹਿੰਦਾ ਚਲੋ ਮੇਰੇ ਬਾਪੂ ਨੇ ਤੇ ਇਹਦੇ ਬਾਪੂ ਨੂੰ ਫੋਨ ਕੀਤਾ, ਮੈਂ ਜਾਣੀ ਕਿ ਮੇਰੇ ਸਹੁਰੇ ਨੂੰ ਕਹਿੰਦਾ ਫੋਨ ਕੀਤਾ ਤੇ ਵੀ ਤੁਸੀਂ ਇੱਥੇ ਆਓ ਛੇਤੀ, ਤੇ ਵੀ ਗੱਲ ਕਰਨੀ ਹੈ ਕੋਈ ਜ਼ਰੂਰੀ। ਕਹਿੰਦਾ ਚੱਲ ਉਸ ਦਿਨ ਉਹ ਵੀ ਬੀਜੀ ਸੀ, ਉਹ ਇੱਕ ਦੋ ਦਿਨਾਂ ਬਾਅਦ ਆਏ। ਕਹਿੰਦਾ ਜਦੋਂ ਆਏ ਤੇ ਬਾਪੂ ਨੇ ਤਾਂ ਸਾਰੀ ਗੱਲ ਦੱਸੀ, ਕਹਿੰਦਾ ਮੈਂ ਵੀ ਦੱਸੀ, ਬੇਬੇ ਨੇ ਦੱਸੀ ਵੀ ਆਹ ਗੱਲਬਾਤ ਹੋਈ ਆ, ਵੀ ਸਾਡਾ ਪਿੰਡ 'ਚ ਏਡਾ ਵਧੀਆ ਰਸੂਖ ਬਣਿਆ, ਵਧੀਆ ਇੱਜ਼ਤ ਬਣੀ ਆ, ਵੀ ਲੋਕੀ ਕੀ ਕਹਿਣਗੇ ਵੀ ਸੱਸ ਸਹੁਰੇ ਨੇ ਅੰਮ੍ਰਿਤ ਛਕਿਆ ਤੇ ਨੂੰਹ ਨੱਚ ਨੱਚ ਕੇ ਰੀਲਾਂ ਪਾਉਂਦੀ ਆ, ਵੀ ਵੀ ਸਾਡੇ ਸਾਨੂੰ ਇਹ ਕੰਮ ਭੈੜਾ ਲੱਗਦਾ, ਸਾਨੂੰ ਇਹ ਕੰਮ ਵਧੀਆ ਨਹੀਂ ਲੱਗਦਾ, ਵੀ ਜਿੱਥੇ ਕੰਮ ਚੱਲਦਾ ਚੱਲਦਾ ਹੋਊਗਾ, ਵੀ ਸਾਡੇ ਜੱਟ ਜ਼ਿਮੀਂਦਾਰਾਂ ਦੇ ਘਰਾਂ 'ਚ ਇਹ ਕੰਮ ਨਹੀਂ ਚੱਲਦਾ। ਸਾਡਾ ਸ਼ਰੀਕਾ ਕਬੀਲਾ ਵੀ ਸਾਰਾ ਹੱਸਦਾ, ਸਾਨੂੰ ਸਾਰੇ ਰਿਸ਼ਤੇਦਾਰ ਵੀ ਟਿੱਚਰਾਂ ਕਰਦੇ ਆ, ਪਿੰਡ ਦੇ ਮੁੰਡੇ ਵੀ ਟਿੱਚਰਾਂ ਕਰਦੇ ਆ। ਚਲੋ ਜੀ, ਕਹਿੰਦਾ ਐਵੇਂ ਕਹਿ ਦਈਏ ਵੀ ਉਹਦੇ ਮਾਂ ਪਿਓ ਨੇ ਸਮਝਾਇਆ ਵੀ ਕੁੜੀਏ ਐਵੇਂ ਘਰ ਖਰਾਬ ਹੋ ਜਾਊਗਾ, ਘਰ ਬਰਬਾਦ ਹੋ ਜਾਊਗਾ, ਕੋਈ ਫਾਇਦਾ ਨਹੀਂਗਾ, ਵੀ ਤੂੰ ਇਹਨਾਂ ਗੱਲਾਂ ਚੋਂ ਲੈਣਾ ਵੀ ਕੀ ਹੈ, ਛੱਡ ਪਰੇ, ਜੇ ਮੰਨ ਲਾ ਗੁੱਸਾ ਮਨਾਉਂਦੇ ਇਸ ਗੱਲ ਦਾ ਨਹੀਂ ਚੰਗਾ ਸਮਝਦੇ, ਤੂੰ ਨਾ ਰੀਲਾਂ ਪਾਇਆ ਕਰ। ਕਹਿੰਦਾ ਚਲੋ ਜੀ ਮੰਨ ਗਈ, ਕਹਿੰਦੀ ਨਹੀਂ ਮੈਂ ਹੁਣ ਰੀਲਾਂ ਨਹੀਂ ਪਾਉਂਦੀ। ਕਹਿੰਦਾ ਚਲੋ ਠੀਕ ਹੈ ਜੀ। ਤੇ ਕਹਿੰਦਾ ਚਲੋ ਜੀ ਦੋ ਚਾਰ ਮਹੀਨੇ ਵਧੀਆ ਲੰਘ ਜਾਂਦੇ ਆ ਵਧੀਆ ਸੁੱਖ ਸ਼ਾਂਤੀ ਨਾਲ। ਤੇ ਕਹਿੰਦਾ ਵੀ ਮੈਂ ਕਿਹਾ ਵੀ ਹੁਣ ਪੰਜ ਇੰਨੇ ਮਹੀਨੇ ਹੋ ਗਏ ਵਿਆਹ ਨੂੰ, ਵੀ ਹੁਣ ਆਪਾਂ ਬੱਚਾ ਲੈ ਲਈਏ। ਕਹਿੰਦਾ ਅੱਗੋਂ ਮੈਨੂੰ ਬੋਲੀ, ਕਹਿੰਦੀ ਮੈਂ ਬੱਚਾ ਨਹੀਂ ਲੈਣਾ। ਕਹਿੰਦਾ ਮੈਂ ਪੁੱਛਿਆ ਵੀ ਕਿਉਂ? ਕਹਿੰਦੀ ਮੈਂ ਬੱਚਾ ਨਹੀਂ ਲੈਣਾ, ਨਹੀਂ ਤੇ ਮੇਰੀ ਬਾਡੀ ਦੀ ਸਾਰੀ ਫਿਟਨੈਸ ਖਰਾਬ ਹੋ ਜਾਊਗੀ, ਮੈਂ ਹਜੇ ਬੱਚਾ ਦੋ ਤਿੰਨ ਸਾਲ ਨਹੀਂ ਕਹਿੰਦੀ ਲੈਣਾ। ਕਹਿੰਦੀ ਪਹਿਲਾਂ ਮੈਂ ਫੇਮਸ ਹੋਊਂਗੀ, ਉਸ ਤੋਂ ਬਾਅਦ ਮੈਂ ਬੱਚਾ ਲੈਣ ਬਾਰੇ ਸੋਚੂੰਗੀ। ਕਹਿੰਦੇ ਹਜੇ ਦੋ ਤਿੰਨ ਸਾਲ ਦਾ ਭੁੱਲ ਜਾ ਜਾਵਾਂ। ਕਹਿੰਦਾ ਪਤਾ ਨਹੀਂ ਦਿਮਾਗ 'ਚ ਕੀ ਉਹਦੇ ਗੱਲ ਆਈ ਕੀ ਨਹੀਂ ਆਈ, ਕਹਿੰਦਾ ਚੱਕ ਤਾਂ ਫਿਰ ਕੰਮ, ਫਿਰ ਰੀਲਾਂ ਪਾਉਣ ਲੱਗ ਗਈ। ਕਹਿੰਦਾ ਕਹਿੰਦਾ ਜਦੋਂ ਉਹਨੇ ਫਿਰ ਰੀਲਾਂ ਪਾਈਆਂ, ਕਹਿੰਦਾ ਫਿਰ ਮੈਂ ਚੰਗੀ ਧਰ ਕੇ ਭੜਕਾਈ ਇੱਕ ਵਾਰੀ, ਕਹਿੰਦਾ ਚੰਗੀ ਚੰਗੀ ਕਹਿੰਦਾ ਭੜਕਾਈ ਧਰ ਕੇ। ਕਹਿੰਦਾ ਫਿਰ ਪੇਕਿਆਂ ਦੇ ਫੋਨ ਲਾਵੇ ਵੀ ਮੈਨੂੰ ਐਂ ਕਰਦਾ, ਕੁੱਟਦਾ ਮਾਰਦਾ ਜੇ ਉਹ। ਕਹਿੰਦਾ ਚਲੋ ਜੀ ਮੇਰੇ ਸਾਲੇ ਨੇ ਵੀ ਗੱਲ ਕੀਤੀ ਵੀ ਹਾਂ ਵੀ ਕਿਉਂ ਕੀ ਗੱਲਬਾਤ। ਕਹਿੰਦਾ ਮੈਂ ਸਾਰੀ ਕਰਤੂਤ ਦੱਸੀ ਵੀ ਆਹ ਕੁਛ ਕਰਦੀ ਐ, ਕਦੇ ਵੀਡੀਓ ਪਾਉਂਦੀ, ਰੀਲਾਂ ਪਾਉਂਦੀ ਐ, ਵੀ ਸਾਨੂੰ ਭਰਾਵਾ ਇਹ ਕੰਮ ਨਹੀਂ ਵਧੀਆ ਲੱਗਦਾ, ਅਸੀਂ ਜੱਟ ਜ਼ਿਮੀਂਦਾਰ ਬੰਦੇ ਆ, ਜੇ ਆਹ ਕਰਤੂਤਾਂ ਹੀ ਕਰਦਾ ਕਰਦੀ ਰਹੀ, ਜਾਂ ਤਾਂ ਮੈਂ ਕੁਝ ਖਾ ਕੇ ਮਰ ਜਾਊਂਗਾ ਤੇ ਜਾਂ ਫਿਰ ਮੈਂ ਤਲਾਕ ਦੇ ਦੂੰਗਾ। ਕਹਿੰਦਾ ਪਤਾ ਨਹੀਂ ਤੇ ਬੈਠੀ ਬੈਠੀ ਤੇ ਕੀ ਦਿਮਾਗ ਚ ਆਈ, ਕਹਿੰਦਾ ਮੈਨੂੰ ਕਹਿੰਦੀ ਵੀ ਤੂੰ ਜਿਹੜਾ ਕੁਝ ਕਰਨਾ ਕਰ ਲੈ, ਮੈਂ ਤਾਂ ਰੀਲਾਂ ਪਾਉਂਗੀ, ਜਿਹੜਾ ਵੀ ਕੁਝ ਤੇਰੇ ਤੋਂ ਹੁੰਦਾ ਕਰ ਲੈ। ਕਹਿੰਦਾ ਮੇਰੇ ਬਾਪੂ ਨੇ ਮੈਨੂੰ ਕਿਹਾ ਗੱਲਾਂ ਗੱਲਾਂ 'ਚ ਵੀ ਤੁਸੀਂ ਜਵਾਕ ਜੱਲਾ ਕਰ ਲਓ, ਵੀ ਚੱਲ ਨੂੰਹ ਦਾ ਧਿਆਨ ਲੱਗ ਜੂ, ਜਵਾਕ ਜੱਲੇ ਚ ਉਲਝ ਜੂ, ਵੀ ਚਲੋ ਆਪ ਦਾ ਹਟ ਜੂਗੀ ਨਾ ਕੰਮਾਂ ਤੋਂ। ਕਹਿੰਦਾ ਹੁਣ ਮੈਂ ਉਹਦੇ ਪਿਓ ਨੂੰ ਕਿਵੇਂ ਦੱਸਾਂ ਬੋਲ ਕੇ ਵੀ ਉਹ ਤਾਂ ਕਹਿੰਦੀ ਮੇਰੀ ਕੋਈ ਫਿਟਨੈਸ ਖਰਾਬ ਹੁੰਦੀ ਹੈ, ਮੈਂ ਜਵਾਕ ਨਹੀਂ ਲੈਣਾ, ਵੀ ਮੈਂ ਤਾਂ ਪਹਿਲਾਂ ਫੇਮਸ ਹੋਊਂਗੀ ਉਸ ਤੋਂ ਬਾਅਦ ਜਵਾਕ ਲਊਂਗੀ। ਕਹਿੰਦਾ ਕਿਉਂਕਿ ਉਹਦੇ ਕੀੜਾ ਦਿਮਾਗ 'ਚ ਤਾਂ ਚੜ ਗਿਆ ਸੀਗਾ ਕਿਉਂਕਿ ਉਹਦੀ ਭੂਆ ਦੀਆਂ ਕੁੜੀਆਂ ਇਹ ਕੰਮ ਕਰਦੀਆਂ ਸੀ, ਵੀ ਉਹ ਰੀਲਾਂ ਰੂਲਾਂ ਬਣਾ ਕੇ ਪਾਉਂਦੇ ਉਹਨਾਂ ਨੂੰ ਕੋਈ ਰੋਕ ਟੋਕ ਹੈ ਨਹੀਂ ਸੀਗੀ। ਕਹਿੰਦਾ ਚਲੋ ਜੀ ਘਰੇ ਕਲੇਸ਼ ਚੱਲਦਾ ਰਹਿੰਦਾ ਚੱਲਦਾ ਰਹਿੰਦਾ ਐਵੇਂ ਕਹਿੰਦੀ। ਕਹਿੰਦਾ ਮੇਰਾ ਸੱਸ ਸਹੁਰਾ ਵੀ ਚੰਗੇ ਸੀ, ਉਹਨਾਂ ਨੇ ਬਹੁਤ ਸਮਝਾਇਆ, ਫੋਨ ਤੇ ਵੀ ਸਮਝਾਉਂਦੇ ਸੀ, ਕਹਿੰਦਾ ਮੇਰਾ ਸਾਲਾ ਵੀ ਸਮਝਾਉਂਦਾ ਸੀ, ਕਹਿੰਦਾ ਮੇਰਾ ਮਾਂ ਪਿਓ ਵੀ ਬਥੇਰਾ ਸਮਝਾਇਆ ਕਰੇ। ਕਹਿੰਦਾ ਘਰੇ ਕਲੇਸ਼ ਰਹਿਣ ਲੱਗ ਗਿਆ। ਕਹਿੰਦਾ ਮੈਂ ਤਾਂ ਫਿਰ ਕੀ ਕਰਿਆ ਵੀ ਮੈਂ ਤਾਂ ਕਹਿੰਦਾ ਜਮਾਂ ਹੀ ਰਿਸ਼ਤਾ ਤੋੜਤਾ। ਕਹਿੰਦਾ ਮੈਂ ਤਾਂ ਆਪਦੇ ਮਾਂ ਪਿਓ ਕੋਲ ਜਾ ਕੇ ਸੌਣ ਲੱਗ ਗਿਆ। ਕਹਿੰਦਾ ਮੇਰਾ ਤਾਂ ਇੰਨਾ ਕੁ ਮਨ ਅੱਕ ਗਿਆ ਉਹ ਜਨਾਨੀ ਤੋਂ, ਕਹਿੰਦਾ ਜਦੋਂ ਮੇਰੇ ਅੱਗੇ ਬੋਲਣ ਲੱਗ ਗਈ, ਵੀ ਜਦੋਂ ਮੇਰੇ ਕਹੇ ਤੋਂ ਬਾਹਰ ਹੋ ਗਈ, ਕਹਿੰਦਾ ਫਿਰ ਆਪਾਂ ਹੱਥ ਜੋੜ ਤੇ ਵੀ ਆਹ ਜੋੜੇ ਹੱਥ, ਵੀ ਆਪਾਂ ਤਾਂ ਤੇਰੇ ਕੋਲੇ ਪੈਂਦੇ ਹੀ ਨਹੀਂ। ਕਹਿੰਦਾ ਉਸ ਜਨਾਨੀ ਦੇ ਚਿਹਰੇ ਤੇ ਜਮਾ ਵੀ ਇੱਕ ਪਰਸੈਂਟ ਉਹ ਦੁੱਖ ਦਰਦ ਹੈ ਹੀ ਨਹੀਂ, ਸਾਡੇ ਘਰੇ ਇੰਨਾ ਕਲੇਸ਼ ਚੱਲੀ ਜਾਂਦਾ ਜਾਂ ਕੁਛ ਵੀ। ਕਹਿੰਦਾ ਉਹਨੂੰ ਕੋਈ ਪਰਵਾਹ ਨਹੀਂ ਸੀ, ਆਪਦੀ ਰੀਲਾਂ ਪਾਤੀ, ਕਦੇ ਫੋਟੋ ਪਾਤੀ, ਕਦੇ ਵੀਡੀਓ ਪਾਤੀ, ਕਦੇ ਕੀ ਪਾਤਾ, ਕਦੇ ਕੀ ਪਾਤਾ। ਕਹਿੰਦਾ ਕਹਿੰਦਾ ਇਸ ਗੱਲ ਤੋਂ ਕੌੜ ਮੇਰਾ ਮਾਂ ਪਿਓ ਵੀ ਮਨਾਉਂਦਾ ਸੀਗਾ, ਕਿਉਂਕਿ ਕਹਿੰਦਾ ਉਹਨਾਂ ਨੇ ਅੰਮ੍ਰਿਤ ਛਕਿਆ ਸੀਗਾ। ਕਹਿੰਦਾ ਸਾਡੇ ਘਰੇ ਸਾਰੀ ਉਮਰ ਇਹੋ ਜਿਹਾ ਵੀ ਕੰਮ ਹੋਇਆ ਹੀ ਨਹੀਂ ਸੀ ਕਦੇ। ਕਹਿੰਦਾ ਹੁਣ ਐ ਅਸੀਂ ਵੀ ਜੱਟ ਜ਼ਿਮੀਂਦਾਰ ਬੰਦੇ ਸੀਗੇ, ਜੇ ਪਿੰਡ 'ਚ ਜਾਂਦੇ ਸੀ ਯਾਰ ਮਿੱਤਰ ਟਿੱਚਰਾਂ ਕਰਦੇ, ਰਿਸ਼ਤੇਦਾਰ ਸੌ ਸੌ ਗੱਲ ਕਰਦੇ ਸੀ, ਲੈ ਇਹਦੀ ਵਹੁਟੀ ਰੀਲਾਂ ਪਾਉਂਦੀ ਐ, ਆਪ ਇੱਕ ਨੱਚਦੀ ਕਿਵੇਂ ਕਿ। ਕਹਿੰਦਾ ਪਰ ਉਹਨੂੰ ਕੋਈ ਸੰਗ ਸ਼ਰਮ ਹੈ ਹੀ ਨਹੀਂ ਸੀ। ਕਹਿੰਦਾ ਕਹਿੰਦਾ ਜਦੋਂ ਅੱਡ ਅੱਡ ਪੈਣ ਲੱਗ ਗਈ, ਕਹਿੰਦਾ ਫਿਰ ਗੱਲ ਤਾਂ ਵਧਣੀ ਸੀ। ਕਹਿੰਦਾ ਗੱਲ ਵੱਧਦੀ, ਕਹਿੰਦਾ ਕਲੇਸ਼ ਕਰਦਿਆਂ ਕਰਾਉਂਦਿਆਂ ਡੇਢ ਡੇਢ ਸਾਲ ਦੇ ਕਰੀਬ ਕਹਿੰਦਾ ਟਾਈਮ ਹੋ ਗਿਆ ਵਿਆਹ ਨੂੰ। ਕਹਿੰਦਾ ਕਹਿੰਦਾ ਜਦੋਂ ਇੰਨਾ ਟਾਈਮ ਹੋ ਗਿਆ ਤੇ ਕਹਿੰਦਾ ਫਿਰ ਮੇਰੇ ਮਾਂ ਪਿਓ ਨੇ ਵੀ ਸੋਚਿਆ ਵੀ ਜਦੋਂ ਥੋੜੇ ਜਿਹਾ ਇੰਨਾ ਕਲੇਸ਼ ਰਹਿ ਗਿਆ ਵੀ ਕੱਲ ਨੂੰ ਕਿਸੇ ਨੇ ਕੁਝ ਕਰ ਲਿਆ ਆਪਣੇ ਆਪ ਨੂੰ ਵੀ ਫਿਰ ਹੋਰ ਸਿਆਪੇ ਖੜੇ ਹੋ ਜਾਣਗੇ, ਵੀ ਤੁਸੀਂ ਭਾਈ ਜੇ ਨਹੀਂ ਨਿਭਦੀ ਤਾਂ ਫਿਰ ਆਪਦਾ ਕੋਈ ਇੱਕ ਪਾਸੇ ਹੀਲਾ ਵਸੀਲਾ ਕਰੋ। ਕਹਿੰਦਾ ਮੈਂ ਆਪਦੇ ਸਾਲੇ ਨੂੰ ਫੋਨ ਕਰਕੇ ਕਹਿਤਾ ਵੀ ਆਪਦੀ ਕੁੜੀ ਨੂੰ ਭਾਈ ਲੈ ਜਾਓ, ਵੀ ਅਸੀਂ ਨਹੀਂ ਰੱਖਣੀ, ਸਿੱਧੀ ਗੱਲ ਆ, ਵੀ ਇਹ ਸਾਡੇ ਕਹਿਣੇ ਚੋਂ ਬਾਹਰ ਚੱਲਦੀ ਆ, ਤੁਹਾਡੇ ਸਾਹਮਣੇ ਕਿੰਨੀ ਵਾਰੀ ਕਹਿਤਾ ਵੀ ਸਾਡੇ ਘਰੇ ਇਹ ਕੰਮ ਨਹੀਂ ਚੱਲਦਾ ਕੰਜਰਖਾਨਾ, ਵੀ ਤੂੰ ਨਾ ਕਰਿਆ ਕਰ, ਨਾ ਕਰਿਆ ਕਰ। ਕਹਿੰਦਾ ਪਰ ਇਹ ਨਹੀਂ ਸਮਝੀ ਬਈ, ਤੁਹਾਡੇ ਸਾਹਮਣੇ ਸਾਰਾ ਕੁਝ ਕਰਦੀ ਆ, ਰੀਲਾਂ ਪਾਉਂਦੀ ਆ, ਮੈਨੂੰ ਇਹਨੇ ਆਪਦੀ ਆਈਡੀ ਚੋਂ ਬਲੌਕ ਕੀਤਾ ਹੋਇਆ, ਪਰ ਕਹਿੰਦਾ ਮੈਨੂੰ ਆਸੇ-ਪਾਸੇ ਸਭ ਕੁਝ ਪਤਾ ਲੱਗ ਜਾਂਦਾ। ਕਹਿੰਦਾ ਪਹਿਲਾਂ ਸੱਸ ਸਹੁਰਾ ਜਿਹੜਾ ਮੇਰੇ ਪੱਖ ਪੂਰਦੇ ਸੀ, ਕਹਿੰਦਾ ਜਦੋਂ ਗੱਲ ਆ ਗਈ ਤਲਾਕ ਤੇ, ਕਹਿੰਦਾ ਕਹਿੰਦਾ ਉਦੋਂ ਫਿਰ ਸੱਸ ਸਹੁਰਾ ਤੇ ਸਾਲਾ ਕਹਿੰਦਾ ਹੋ ਗਿਆ ਆਪਦੀ ਕੁੜੀ ਵੱਲ। ਕਹਿੰਦਾ ਚਲੋ ਜੀ ਪੰਚਾਇਤ ਹੋਈ, ਪੰਚਾਇਤ ਦੇ ਵਿੱਚ ਕਹਿੰਦਾ ਉਹਨਾਂ ਨੇ ਫਿਰ ਲਿਸਟ ਬਣਾ ਕੇ ਕਹਿੰਦਾ ਪੱਚੀ ਲੱਖ ਦੀ ਸਾਡੇ ਅੱਗੇ ਰੱਖਤੀ ਵੀ ਸਾਡਾ ਤਾਂ ਵਿਆਹ ਤੇ ਖਰਚਾ ਪੱਚੀ ਲੱਖ ਆਇਆ, ਮਿੱਤਰਾ ਪੱਚੀ ਲੱਖ ਦੇ ਦੇ ਤੇ ਤਲਾਕ ਲੈ ਲੈਂਦੇ। ਕਹਿੰਦਾ ਮੈਂ ਬਥੇਰੇ ਹੱਥ ਜੋੜੇ ਆਪਦੇ ਸਹੁਰੇ ਅੱਗੇ ਵੀ ਗੱਲ ਸੁਣੋ ਜੀ, ਵੀ ਮੈਂ ਤਾਂ ਤਲਾਕ ਦੇ ਕੇ ਰਾਜੀ ਨਹੀਂ, ਵੀ ਇਹਨੂੰ ਕਹਿ ਦਿਓ ਹਟ ਜੇ ਰੀਲਾਂ ਪਾਉਣ ਤੋਂ ਤੇ ਅਸੀਂ ਰੱਖ ਲੈਨੇ ਆ, ਵੀ ਆਪਦਾ ਜਵਾਕ ਜੱਲਾ ਹੋਊਗਾ, ਸਾਡਾ ਵਧੀਆ ਘਰ ਵਸ ਜੂਗਾ, ਸਾਨੂੰ ਕੀ ਲੋੜ ਉੱਜੜਨ ਦੀ। ਕਹਿੰਦਾ ਪਰ ਕੁੜੀ ਦੀ ਇੱਕੋ ਸ਼ਰਤ ਵੀ ਮੈਂ ਤਿੰਨ ਸਾਲ ਜੇ ਜਵਾਕ ਨਹੀਂ ਲੈਣਾ ਤੇ ਮੈਂ ਰੀਲਾਂ ਪਾਉਂਗੀ ਪਾਉਂਗੀ, ਸਿੱਧੀ ਗੱਲ ਹੈ। ਤੇ ਕਹਿੰਦਾ ਫਿਰ ਇਹ ਗੱਲ ਕਹਿੰਦਾ ਨਾ ਤਾਂ ਮੈਨੂੰ ਮਨਜ਼ੂਰ ਸੀ ਨਾ ਮੇਰੇ ਮਾਂ ਪਿਓ ਨੂੰ ਮਨਜ਼ੂਰ ਸੀ। ਕਹਿੰਦਾ ਫਿਰ ਇੱਜ਼ਤ ਤੋਂ ਅੱਗੇ ਤਾਂ ਕੁਝ ਕਹਿੰਦਾ ਹੁੰਦਾ ਹੀ ਨਹੀਂ ਬਾਈ। ਕਹਿੰਦਾ ਕਹਿੰਦਾ ਜਦੋਂ ਬੰਦੇ ਦੇ ਪੱਲੇ ਇੱਜ਼ਤ ਹੀ ਨਾ ਹੋਈ ਫਿਰ ਉਹਦੇ ਬੰਦੇ ਦੇ ਪੱਲੇ ਰਹਿ ਵੀ ਕੀ ਜਾਂਦਾ। ਕਹਿੰਦਾ ਫਿਰ ਮੈਂ ਪੰਚਾਇਤ 'ਚ ਕਹਿਤਾ ਵੀ ਆਪਣੇ ਤਾਂ ਬਈ ਜੁੜੇ ਹੱਥ, ਆਪਾਂ ਨਹੀਂ ਰੱਖਣੀ। ਕਹਿੰਦਾ ਭਰਾਵਾ ਫਿਰ ਉਹੀ ਪੱਚੀ ਲੱਖ ਰੁਪਈਆ ਭਰਿਆ, ਕਿੱਲਾ ਕਹਿੰਦਾ ਵੇਚਿਆ, ਕਿੱਲਾ ਵੇਚ ਕੇ ਖੜੇ ਪੈਰ ਕਹਿੰਦਾ ਉਹਨਾਂ ਨੂੰ ਪੱਚੀ ਲੱਖ ਰੁਪਈਆ ਦਿੱਤਾ। ਕਹਿੰਦਾ ਸਾਡੇ ਕਿਹੜਾ ਘਰੇ ਪੱਚੀ ਲੱਖ ਰੁਪਈਆ ਪਿਆ ਸੀਗਾ। ਕਹਿੰਦਾ ਪਹਿਲਾਂ ਅਸੀਂ ਭੈਣ ਦਾ ਵਿਆਹ ਕੀਤਾ ਮੈਂ ਆਪਦੀ ਦਾ, ਫਿਰ ਕਹਿੰਦਾ ਆਪਦਾ ਵਿਆਹ ਕਰਿਆ। ਕਹਿੰਦਾ ਉਹ ਕਰਜ਼ਾਈ ਤਾਂ ਅਸੀਂ ਪਹਿਲਾਂ ਹੀ ਬਥੇਰੇ ਹੋਏ ਪਏ ਸੀ। ਫਿਰ ਖੜੇ ਪੈਰ ਕਹਿੰਦੇ ਸਾਨੂੰ ਤਾਂ ਹੁਣੇ ਪੈਸੇ ਦਿਓ, ਦਸਾਂ ਦਿਨਾਂ ਦਾ ਟਾਈਮ ਦੇ ਦਿੱਤਾ। ਕਹਿੰਦਾ ਕਹਿੰਦਾ ਫਿਰ ਕਰ ਕਰਾ ਕੇ ਕਿਸੇ ਨੂੰ ਭਰਾਵਾ ਕਿੱਲਾ ਵੇਚਿਆ, ਕਿੱਲਾ ਵੇਚ ਕੇ ਕਹਿੰਦਾ ਪੱਚੀ ਲੱਖ ਰੁਪਈਆ ਭਰ ਕੇ ਤੇ ਖਹਿੜਾ ਛਡਾਇਆ। ਕਹਿੰਦਾ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ, ਕਹਿੰਦਾ ਸਾਡੇ ਘਰੇ ਤਾਂ ਦੋ ਮਹੀਨੇ ਰੋਟੀ ਨਹੀਂ ਪੱਕੀ, ਮੁੰਡੇ ਦਾ ਤਲਾਕ ਹੋ ਗਿਆ, ਵੀ ਸਾਡਾ ਤਾਂ ਮਾਂ ਪਿਓ ਨੇ ਵੀ ਏਡਾ ਗਮ ਕੀਤਾ ਤੇ ਕਹਿੰਦਾ ਮੇਰੇ ਦਿਲ 'ਚ ਵੀ ਉਹ ਦੁੱਖ ਬਹੁਤ ਸੀ ਯਾਰ ਵੀ ਮੇਰਾ ਹੱਸਦਾ ਵਸਦਾ ਘਰ ਉੱਜੜ ਗਿਆ। ਕਹਿੰਦਾ ਉਹ ਜਨਾਨੀ ਨੇ ਚਾਰਾਂ ਦਿਨਾਂ ਬਾਅਦ ਹੀ ਫਿਰ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ। ਕਹਿਣ ਦਾ ਮਤਲਬ ਵੀ ਉਹਨੂੰ ਕੋਈ ਸੰਗ ਸ਼ਰਮ ਨਹੀਂ ਸੀ ਵੀ ਮੇਰਾ ਘਰ ਉੱਜੜ ਗਿਆ ਜਾਂ ਕੁਝ ਵੀ ਹੋ ਗਿਆ। ਕਹਿੰਦਾ ਉਹ ਫਿਰ ਨੱਚ ਟੱਪ ਕੇ ਉਵੇਂ ਰੀਲਾਂ ਪਾਈ ਜਾਵੇ।
ਕਹਿੰਦਾ ਸਾਡੇ ਘਰੇ ਦੋ ਮਹੀਨੇ ਕਿਸੇ ਨੇ ਚੱਜ ਤਰ੍ਹਾਂ ਰੋਟੀ ਨਹੀਂ ਖਾਧੀ ਤੇ ਕਹਿੰਦਾ ਉਹ ਰੀਲਾਂ ਪਾਈ ਜਾਵੇ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਪਾਉਣ ਦਾ ਮਤਲਬ ਇਹੀ ਆ ਬਈ ਵੀ ਅੱਜ ਕੱਲ ਆਪਦਾ ਧੀ ਪੁੱਤ ਵਿਆਹੁਣ ਤੋਂ ਪਹਿਲਾਂ ਅਗਲੇ ਨੂੰ ਪੁੱਛ ਲਿਆ ਕਰੋ ਬਈ ਇਹ ਰੀਲਾਂ ਰੂਲਾਂ ਵਾਲੀ ਤਾਂ ਹੈਗੀ ਤਾਂ ਨਹੀਂ, ਕਿਉਂਕਿ ਹਰੇਕ ਘਰ 'ਚ ਇਹ ਕੰਮ ਨਹੀਂ ਚੱਲਦਾ ਹੁੰਦਾ ਵੀ ਕਈ ਘਰਾਂ ਦੇ ਵਿੱਚ ਬਹੁਤ ਮਨਾਹੀ ਹੁੰਦੀ ਆ, ਬਹੁਤ ਸਖਤਾਈ ਹੁੰਦੀ ਆ, ਉਸ ਚੀਜ਼ ਨੂੰ ਚੰਗਾ ਨਹੀਂ ਸਮਝਦੇ ਵੀ ਸਾਡੀ ਨੂੰਹ ਉੱਠ ਕੇ ਰੀਲਾਂ ਪਾਵੇ। ਚਲੋ ਜਦੋਂ ਕੁੜੀ ਕੁਵਾਰੀ ਹੁੰਦੀ ਆ ਮਾਂ ਪਿਓ ਦੇ ਘਰੇ ਵੀ ਸਾਰਾ ਕੁਝ ਹੀ ਕਹਿੰਦੇ ਲਾਡਾਂ ਲਾਡਾਂ ਚੱਲੀ ਜਾਂਦਾ, ਕੋਈ ਚੱਕਰ ਨਹੀਂ, ਪਰ ਜਦੋਂ ਧੀ ਨੇ ਸਹੁਰੇ ਪਰਿਵਾਰ 'ਚ ਜਾਣਾ ਹੁੰਦਾ ਨਾ, ਉਦੋਂ ਇਹ ਗੱਲਾਂ ਬਹੁਤ ਵੱਡੇ ਮਾਇਨੇ ਰੱਖਦੀਆਂ ਬਈ। ਇਸ ਕਰਕੇ ਕਹਿੰਦੇ ਵੀ ਜੇ ਤੁਸੀਂ ਕੱਲ ਨੂੰ ਆਪਦੇ ਧੀ ਪੁੱਤ ਦਾ ਰਿਸ਼ਤਾ ਕਰ ਰਹੇ ਹੋ ਤਾਂ ਪਹਿਲਾਂ ਪੁੱਛ ਲਿਆ ਕਰੋ ਵੀ ਕੁੜੀ ਨੂੰ ਕੋਈ ਰੀਲਾਂ ਦਾ ਬਾਹਲਾ ਜ਼ਿਆਦਾ ਕਰੇਜ਼ ਤਾਂ ਨਹੀਂ ਹੈਗਾ। ਇਹ ਇਹ ਵੀਡੀਓ ਬਾਈ ਨੇ ਮੈਨੂੰ ਕਹਿ ਕੇ ਕਿਹਾ ਵੀ ਇਹ ਕਹਾਣੀ ਮੇਰੀ ਜ਼ਰੂਰ ਦੱਸੀ ਵੀ ਖੌਰੇ ਕਿਸੇ ਦਾ ਘਰ ਬਚ ਜੇ, ਕਹਿੰਦਾ ਮੇਰਾ ਤਾਂ ਉੱਜੜ ਗਿਆ, ਖੌਰੇ ਕਿਸੇ ਦਾ ਬਚ ਜੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਭਰਾਵੋ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ social media ਤੇ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਕਿਵੇਂ ਦੋਸਤੋ ਕੁੜੀ ਨੇ ਆਪਣਾ ਘਰ-ਬਾਰ ਸਾਰਾ ਕੁਝ ਬਰਬਾਦ ਕਰ ਲਿਆ ਤੇ ਨਾਲ ਹੀ ਦੋਸਤੋ ਉਸ ਦਾ ਜੋ ਘਰ ਵਾਲਾ ਸੀ ਉਸ ਦਾ ਸਾਰਾ ਕੁਝ ਬਰਬਾਦ ਕਰ ਦਿੱਤਾ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।